ਇਹੋ ਜਿਹੇ ਕਈ ਹਾਦਸੇ ਨਜ਼ਰ ਆਉਂਦੇ ਨੇ ਜਿਸ ਵਕਤ ਸਿਕਿਉਰਿਟੀਜ਼ ਚੈੱਕ ਹੁੰਦੀਆਂ ਨੇ ਔਰ ਉੱਥੇ ਸਿੱਖਾਂ ਦੇ ਕਕਾਰਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪ੍ਰੋਬਲਮਸ ਕ੍ਰੀਏਟ ਕੀਤੀਆਂ ਜਾ ਰਹੀਆਂ, ਇਹਦੇ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੜਾ ਸੀਰੀਅਸ ਨੋਟ ਲੈਂਦੀ ਹੈ।
ਸਾਧ ਸੰਗਤ ਜੀ, ਮੈਂ ਮੈਟਰੋ ਝਿਲਮਿਲ ਚ ਆਇਆ ਸੀਗਾ। ਮੇਰੇ 6 ਇੰਚ ਦੀ ਕਿਰਪਾਨ ਪਾਈ ਹੈ। ਇਹ ਪੁਲਿਸ ਵਾਲਾ ਆਫੀਸਰ ਹੈ ਇੱਕ, ਇਹ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ। ਮੈਂ ਡੇਲੀ ਇੱਥੇ ਮੈਟਰੋ ਚ ਆਉਂਦਾ, ਮੇਰੇ ਮਾਤਾ ਤੇ।
ਸੋਸ਼ਲ ਮੀਡੀਆ ਦੇ ਉੱਤੇ, ਆਪਣੇ ਟਵਿੱਟਰ ਹੈਂਡਲ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ ਬੇਨਤੀ ਕੀਤੀ ਹੈ ਉਸ ਬੱਚੇ ਨੂੰ ਕਿ ਜਿਹੜੇ ਤੇਰੇ ਨਾਲ ਪ੍ਰੋਬਲਮ ਹੋਈ ਹੈ, ਉਹਦਾ ਸੰਗਿਆਨ ਤੂੰ ਗੁਰਦੁਆਰਾ ਕਮੇਟੀ 'ਚ ਲੈ ਕੇ ਆ ਤਾਂ ਕਿ ਅਸੀਂ ਇਹਦੀ ਗੱਲ ਚੁੱਕ ਸਕੀਏ, ਇਹਦੇ ਬਾਰੇ ਸਰਕਾਰੇ-ਦਰਬਾਰੇ ਗੱਲ ਕਰ ਸਕੀਏ, ਪੁਲਿਸ ਨਾਲ ਗੱਲ ਕਰ ਸਕੀਏ, ਡਿਪਾਰਟਮੈਂਟ ਦੇ ਨਾਲ ਗੱਲ ਕਰ ਸਕੀਏ। ਡਿਪਾਰਟਮੈਂਟਸ ਨੂੰ ਅਸੀਂ, ਸਰਕਾਰ ਨੂੰ ਔਰ ਅਸੀਂ ਇਹ ਕੋਰਟ ਦੇ ਜਿਹੜੇ ਆਰਡਰਸ ਨੇ ਹਾਈ ਕੋਰਟ ਦੇ, ਇਹ ਅਸੀਂ ਬਾਰ-ਬਾਰ ਨਾਲ-ਨਾਲ ਭੇਜਦੇ ਹਾਂ ਕਿ ਇਹ ਤੁਹਾਡਾ ਜਿਹੜਾ ਸਟਾਫ ਹੈ, ਉਹਨੂੰ ਇਸ ਗੱਲ ਦੀ ਬਿਲਕੁਲ ਨੌਲੇਜ ਹੋਣੀ ਚਾਹੀਦੀ ਹੈ ਕਿ ਅਸੀਂ ਸਿੱਖਾਂ ਦੇ ਬੱਚਿਆਂ ਨੂੰ ਕਿਧਰੇ ਬੰਦਿਆਂ ਨੂੰ ਨਹੀਂ ਰੋਕਣਾ ਜਿਨ੍ਹਾਂ ਨੇ ਇਹ ਕਕਾਰ ਪਾ ਰੱਖੇ ਹੋਣ। ਮਗਰ ਇਹ ਜਿਹੜੀ ਅਵੇਅਰਨੈਸ ਹੈ, ਇਹ ਸਟਾਫ ਦੇ ਵਿੱਚ ਨਹੀਂ ਹੈ, ਬੜੀ ਨਮੋਸ਼ੀ ਦੀ ਗੱਲ ਹੈ।
ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਆ ਦੇਖੋ, ਦੇਸ਼ ਦੇ ਵਿੱਚ ਦੇਖੋ ਕੀ ਇਹ ਸਿੱਖਾਂ ਵਾਸਤੇ ਕੀਤਾ ਜਾ ਰਿਹਾ, ਕੀ ਕਾਨੂੰਨ ਨੇ ਇਹ।
ਸਰਕਾਰ ਦੇ ਰਾਹੀਂ ਰੋਕ ਲੱਗੀ ਜਾਂ ਜਿਹੜਾ ਬੰਦਾ ਉੱਥੇ ਡਿਊਟੀ ਤੇ ਬੈਠਾ ਹੈ, ਉਹਦੀ ਆਪਣੀ ਇੱਕ ਪਰਸਨਲ ਸੋਚ ਹੈ, ਕਿਉਂਕਿ ਕਈ ਲੋਕ ਆਪਣੀ ਪਰਸਨਲ ਸੋਚ ਨਾਲ ਸਾਰੇ ਮਾਹੌਲ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਨੇ।
क्या संज्ञान आपकी तरफ से लिया गया है?
ਦੇਖੋ, ਇਹ ਵੀਡੀਓ ਕੱਲ੍ਹ ਦੁਪਹਿਰ ਤੋਂ ਬਾਅਦ ਵਾਇਰਲ ਹੋਣੀ ਸ਼ੁਰੂ ਹੋਈ ਹੈ ਔਰ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਝਿਲਮਿਲ ਜਿਹੜਾ ਦਿੱਲੀ ਦੇ ਵਿੱਚ ਮੈਟਰੋ ਸਟੇਸ਼ਨ ਹੈ, ਉੱਥੇ ਇੱਕ ਸਿਕਿਉਰਿਟੀ ਗਾਰਡ ਨੇ ਇੱਕ ਗੁਰਸਿੱਖ ਬੱਚੇ ਨੂੰ ਐਂਟਰ ਕਰਨ ਤੋਂ ਮਨਾ ਕਰਤਾ ਕਿਉਂਕਿ ਉਹਨੇ ਕਿਰਪਾਨ ਪਾ ਰੱਖੀ ਸੀ। ਇਹੋ ਜਿਹੇ ਕਈ ਹਾਦਸੇ ਨਜ਼ਰ ਆਉਂਦੇ ਨੇ ਜਿਸ ਵਕਤ ਸਿਕਿਉਰਿਟੀਜ਼ ਚੈੱਕ ਹੁੰਦੀਆਂ ਨੇ ਔਰ ਉੱਥੇ ਸਿੱਖਾਂ ਦੇ ਕਕਾਰਾਂ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਪ੍ਰੋਬਲਮਸ ਕ੍ਰੀਏਟ ਕੀਤੀਆਂ ਜਾ ਰਹੀਆਂ, ਇਹਦੇ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੜਾ ਸੀਰੀਅਸ ਨੋਟ ਲੈਂਦੀ ਹੈ। ਇਹਦਾ ਸੰਗਿਆਨ ਲਿਆ ਗਿਆ ਔਰ ਅਸੀਂ ਸੋਸ਼ਲ ਮੀਡੀਆ ਦੇ ਉੱਤੇ, ਆਪਣੇ ਟਵਿੱਟਰ ਹੈਂਡਲ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ ਬੇਨਤੀ ਕੀਤੀ ਹੈ ਉਸ ਬੱਚੇ ਨੂੰ ਕਿ ਜਿਹੜੇ ਤੇਰੇ ਨਾਲ ਪ੍ਰੋਬਲਮ ਹੋਈ ਹੈ, ਉਹਦਾ ਸੰਗਿਆਨ ਤੂੰ ਗੁਰਦੁਆਰਾ ਕਮੇਟੀ 'ਚ ਲੈ ਕੇ ਆ ਤਾਂ ਕਿ ਅਸੀਂ ਇਹਦੀ ਗੱਲ ਚੁੱਕ ਸਕੀਏ, ਇਹਦੇ ਬਾਰੇ ਸਰਕਾਰੇ ਦਰਬਾਰੇ ਗੱਲ ਕਰ ਸਕੀਏ, ਪੁਲਿਸ ਨਾਲ ਗੱਲ ਕਰ ਸਕੀਏ, ਡਿਪਾਰਟਮੈਂਟ ਦੇ ਨਾਲ ਗੱਲ ਕਰ ਸਕੀਏ ਤਾਂ ਕਿ ਇਹੋ ਜਿਹੀ ਕੋਈ ਅਣਸੁਖਾਵੀ ਘਟਨਾ ਜਾਂ ਅਣਸੁਖਾਵੀ ਗੱਲ ਦੁਬਾਰਾ ਨਾ ਹੋ ਸਕੇ। ਮਗਰ ਮੈਨੂੰ ਲੱਗ ਰਿਹਾ ਕਿ ਸਵੇਰ ਤੋਂ ਲੈ ਕੇ ਹੁਣ ਤੱਕ, ਕਿਉਂਕਿ ਅਰਲੀ ਮਾਰਨਿੰਗ ਪਾਈ ਹੈ, ਹਾਲੇ ਤੱਕ ਕਿਸੇ ਨੇ ਸਾਨੂੰ ਅਪਰੋਚ ਨਹੀਂ ਕੀਤਾ। ਬੜੀ ਮੰਦਭਾਗੀ ਗੱਲ ਹੈ ਔਰ ਬਾਰ-ਬਾਰ ਇਹ ਗੱਲ ਕਿਉਂ ਉੱਠਦੀ ਹੈ, ਇਹਦੇ ਉੱਤੇ ਸੰਗਿਆਨ ਲੈਣਾ ਬੜਾ ਜ਼ਰੂਰੀ ਹੈ। ਅਸੀਂ ਡਿਪਾਰਟਮੈਂਟਸ ਨੂੰ, ਅਸੀਂ ਸਰਕਾਰ ਨੂੰ ਔਰ ਅਸੀਂ ਇਹ ਕੋਰਟ ਦੇ ਜਿਹੜੇ ਆਰਡਰਸ ਨੇ ਹਾਈ ਕੋਰਟ ਦੇ, ਇਹ ਅਸੀਂ ਬਾਰ-ਬਾਰ ਨਾਲ-ਨਾਲ ਭੇਜਦੇ ਹਾਂ ਕਿ ਇਹ ਤੁਹਾਡਾ ਜਿਹੜਾ ਸਟਾਫ ਹੈ, ਉਹਨੂੰ ਇਸ ਗੱਲ ਦੀ ਬਿਲਕੁਲ ਨੌਲੇਜ ਹੋਣੀ ਚਾਹੀਦੀ ਹੈ ਕਿ ਅਸੀਂ ਸਿੱਖਾਂ ਦੇ ਬੱਚਿਆਂ ਨੂੰ ਕਿਧਰੇ ਬੰਦਿਆਂ ਨੂੰ ਨਹੀਂ ਰੋਕਣਾ ਜਿਨ੍ਹਾਂ ਨੇ ਕਕਾਰ ਪਾ ਰੱਖੇ ਹੋਣ। ਮਗਰ ਇਹ ਜਿਹੜੀ ਅਵੇਅਰਨੈਸ ਹੈ, ਇਸ ਸਟਾਫ ਦੇ ਵਿੱਚ ਨਹੀਂ ਹੈ, ਬੜੀ ਨਮੋਸ਼ੀ ਦੀ ਗੱਲ ਹੈ। ਸੋ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਵੀ ਉਹਨਾਂ ਡਿਪਾਰਟਮੈਂਟਸ ਨੂੰ ਔਰ ਸਰਕਾਰੀ ਮਹਿਕਮਾ ਦੇ ਜਿਹੜੇ ਲੋਕ ਬੈਠੇ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹੋ ਜਿਹੀ ਪ੍ਰੋਬਲਮਸ ਨਾ ਆਉਣ, ਕਿਉਂਕਿ ਇਹ ਪਤਾ ਨਹੀਂ ਚੱਲਦਾ ਕਿ ਇਹ ਕੋਰਟ ਦੇ ਰਾਹੀਂ ਰੋਕ ਲੱਗੀ ਹੈ, ਸਰਕਾਰ ਦੇ ਰਾਹੀਂ ਰੋਕ ਲੱਗੀ ਹੈ ਜਾਂ ਜਿਹੜਾ ਬੰਦਾ ਉੱਥੇ ਡਿਊਟੀ ਤੇ ਬੈਠਾ ਹੈ, ਉਹਦੀ ਆਪਣੀ ਇੱਕ ਪਰਸਨਲ ਸੋਚ ਹੈ, ਕਿਉਂਕਿ ਕਈ ਲੋਕ ਆਪਣੀ ਪਰਸਨਲ ਸੋਚ ਨਾਲ ਸਾਰੇ ਮਾਹੌਲ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਨੇ। ਸੋ ਇੱਕ ਜ਼ਿੰਮੇਵਾਰਾਨਾ ਕੁਰਸੀ ਤੇ ਬਹਿ ਕੇ ਇੱਕ ਜ਼ਿੰਮੇਵਾਰਾਨਾ ਡਿਪਾਰਟਮੈਂਟ ਦੀ ਸਾਡੀ ਜੋ ਡਿਊਟੀ ਬਣਦੀ ਸੀ ਔਰ ਅਸੀਂ ਉਹ ਪੂਰੀ ਕਰ ਰਹੇ ਹਾਂ। ਔਰ ਅਸੀਂ ਪੂਰੀ ਇਸ ਗੱਲ ਦੇ ਉੱਤੇ ਅੱਜ ਅਸੀਂ ਆਪਣੇ ਮੈਂਬਰ ਵੀ ਭੇਜੇ ਸੀ ਝਿਲਮਿਲ ਸਟੇਸ਼ਨ ਦੇ ਉੱਤੇ, ਉੱਥੇ ਵੀ ਉਹਨਾਂ ਨੂੰ ਹਾਲੇ ਤੱਕ ਕੋਈ ਨਹੀਂ ਪਤਾ ਚੱਲ ਸਕਿਆ ਕਿ ਕਿਹੜਾ ਵਿਅਕਤੀ ਸੀ, ਕਿਹੜਾ ਡਿਪਾਰਟਮੈਂਟ ਦਾ ਬੰਦਾ ਸੀ ਔਰ ਕਿਉਂਕਿ ਉਹਦੀ ਨੇਮ ਪਲੇਟ ਨਹੀਂ ਸੀ ਔਰ ਇਹ ਫੈਬਰੀਕੇਟਿਡ ਹੈ ਕਿ ਨਹੀਂ। ਮੈਂ ਤੁਹਾਡੇ ਮਾਧਿਅਮ ਤੋਂ, ਪ੍ਰਿੰਟ ਮੀਡੀਆ ਦੇ ਮਾਧਿਅਮ ਤੋਂ ਵੀ ਮੈਂ ਸਵੇਰੇ ਭੇਜ ਚੁੱਕਾ ਹਾਂ ਆਪਣੇ ਬਿਆਨ ਕਿ ਉਹ ਬੱਚੇ ਨੂੰ ਜ਼ਰੂਰ ਆਉਣਾ ਚਾਹੀਦਾ ਹੈ ਕਿ ਜਿਹਦੇ ਨਾਲ ਸਾਡੇ ਕੋਲੋਂ ਜਿਹਦੇ ਨਾਲ ਇਹ ਹਾਦਸਾ ਵਾਪਰਿਆ।
लेकिन ये सर पहला मामला नहीं है, इससे पहले भी कई मामले जो है ऐसे सामने आए हैं, चाहे एग्जाम सेंटर की बात करें, चाहे एयरपोर्ट की बात करें, जहां पर सिख को कृपान जाने से जो है वो रोका गया।
ਨਹੀਂ, ਬਿਲਕੁਲ ਠੀਕ ਗੱਲ ਹੈ। ਇਹੋ ਜਿਹੇ ਜਿਸ ਵਕਤ ਵੀ ਸਾਡੇ ਕੋਲੋਂ ਇਹੋ ਜਿਹੇ ਕੇਸਿਸ ਆਉਂਦੇ ਨੇ, ਚਾਹੇ ਐਗਜ਼ਾਮ ਸੈਂਟਰ ਤੇ ਹੋਣ, ਐਗਜ਼ਾਮੀਨੇਸ਼ਨ ਸੈਂਟਰ ਦੇ ਉੱਤੇ ਉਸੇ ਵਕਤ ਟੀਮ ਭੇਜੀ ਜਾਂਦੀ ਹੈ। ਪੂਰੀ ਕੋਸ਼ਿਸ਼ ਰਹਿੰਦੀ ਕਿ ਕੋਈ ਬੱਚਾ ਇਹੋ ਜਿਹਾ ਹੈ ਕਿ ਬਿਨਾਂ ਐਗਜ਼ਾਮ ਦਿੱਤੇ ਨਾ ਰਹਿ ਸਕੇ ਔਰ ਉੱਥੇ ਇਹ ਗੱਲਾਂ ਪ੍ਰੋਬਲਮ ਆਉਂਦੀਆਂ ਰਹਿੰਦੀ ਹੈ। ਮੈਂ ਇਹੀ ਬਾਰ-ਬਾਰ ਬੇਨਤੀ ਕਰਦਾ ਕਿ ਇਹ ਕਿਸੇ ਦੀ ਪਰਸਨਲ ਸੋਚ ਹੋ ਸਕਦੀ ਹੈ, ਕਿਸੇ ਸਰਕਾਰ ਨੇ ਕੋਈ ਮਨਾ ਨਹੀਂ ਕੀਤੀ ਹੋਈ, ਕਿਸੇ ਕੋਰਟ ਨੇ ਕੋਈ ਮਨਾ ਨਹੀਂ ਕੀਤੀ ਹੋਈ। ਇਹ ਲੋਕ ਜਿਹੜੇ ਆ ਕੇ ਗੜਬੜੀ ਕਰਦੇ ਨੇ, ਇਹਨਾਂ ਨੂੰ ਫੜਨਾ ਬੜਾ ਜ਼ਰੂਰੀ ਹੈ ਔਰ ਇਹਦੇ ਲਈ ਅਸੀਂ ਉਹਨਾਂ ਬੱਚਿਆਂ ਨੂੰ ਬਾਰ-ਬਾਰ ਅਪੀਲ ਕਰਾਂਗੇ ਜਿਨ੍ਹਾਂ ਦੇ ਨਾਲ ਵੀ ਕੋਈ ਕਿੱਥੇ ਡਿਪਾਰਟਮੈਂਟ 'ਚ ਰੋਕ ਹੋਈ। ਇਹ ਪਹਿਲਾ ਇੰਸੀਡੈਂਸ ਹੈ ਜਿਹੜਾ ਸਾਨੂੰ ਮੈਟਰੋ ਦਾ ਨਜ਼ਰ ਆਇਆ। ਇਸ ਤੋਂ ਪਹਿਲੇ ਐਗਜ਼ਾਮੀਨੇਸ਼ਨਸ ਦੇ ਜਾਂ ਏਅਰਪੋਰਟਸ ਤੇ ਪ੍ਰੋਬਲਮਸ ਆਉਂਦੀਆਂ ਸੀ। ਮੈਟਰੋ ਦੇ ਉੱਤੇ ਜਿੱਥੇ ਅੱਜ ਦਿੱਲੀ ਦੇ ਵਿੱਚ ਮੈਂ ਸਮਝਦਾ ਕਿ ਘੱਟ ਤੋਂ ਘੱਟ ਹੋਰ ਕੁਛ ਨਹੀਂ ਤੇ ਲੱਖ 1.5 ਲੱਖ ਜਿਹੜਾ ਸਿੱਖ ਹੈ, ਉਹ ਜ਼ਰੂਰ ਉਹਦੇ ਵਿੱਚ ਟਰੈਵਲ ਕਰਦਾ ਔਰ ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਅੰਮ੍ਰਿਤਧਾਰੀ ਬੱਚੇ ਨੇ, ਉਹਨਾਂ ਦੇ ਕਕਾਰਾਂ ਨੂੰ ਲੈ ਕੇ ਅਗਰ ਕੋਈ ਦਿੱਕਤ ਹੋਏਗੀ ਤੇ ਸਾਨੂੰ ਇਹਦਾ ਬੜਾ ਸੀਰੀਅਸ ਨੋਟ ਲੈਣਾ ਪਏਗਾ।
ਹਰਮੀਤ ਸਿੰਘ ਜੀ, ਜਿਸ ਤਰੀਕੇ ਨਾਲ ਮੈਟਰ ਹੈਗੀ ਹੈ, ਕੀ ਤੁਹਾਡੀ ਕਮੇਟੀ ਦੇ ਵੱਲੋਂ ਸੀਆਈਐਫ ਦੇ ਸੀਨੀਅਰ ਬੰਦੇ ਦੇ ਨਾਲ ਕੋਈ ਰਾਬਤਾ ਕਾਇਮ ਕੀਤਾ ਗਿਆ ਤਾਂ ਕਿ, ਕਿਉਂਕਿ ਉਹਨਾਂ ਦੇ ਸਟਾਫ ਦੇ ਵੱਲੋਂ ਹੀ ਹਰਕਤ ਕੀਤੀ ਗਈ ਹੈ?
ਨਹੀਂ, ਦੇਖੋ, ਮੇਰੀ ਆਦਤ ਨਹੀਂ ਹੈ ਕਿ ਸਿਰਫ ਮੈਂ ਮੀਡੀਆ ਹਾਈਪ ਲੈਣ ਵਾਸਤੇ ਜਾਂ ਮੀਡੀਆ ਦੇ ਅੱਗੇ ਆਉਣ ਵਾਸਤੇ ਇਹ ਗੱਲ ਕਰਾਂ।
ਮੇਰੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਉਸ ਬੱਚੇ ਨੂੰ ਆਇਡੈਂਟੀਫਾਈ ਕਰਾਂ ਜਿਹਦੇ ਨਾਲ ਇਹ ਹੋਇਆ। ਉਹ ਬੱਚਾ ਸਾਨੂੰ ਦੱਸੇ ਕਿ ਕਿਹੜਾ ਬੰਦਾ ਸੀ, ਕਿੰਨੇ ਵਜੇ ਦਾ ਟਾਈਮ ਸੀ, ਕਿਹੜੇ ਉਸ ਬੰਦੇ ਦਾ ਅਧਿਕਾਰੀ ਦਾ ਨਾਮ, ਸਭ ਦੀ ਨੇਮ ਪਲੇਟ ਹੁੰਦੀ ਹੈ। ਔਰ ਅਗਰ ਨਹੀਂ ਸੀ ਤਾਂ ਅਸੀਂ ਜਾ ਕੇ ਉਸ ਟਾਈਮਿੰਗ ਦੇ ਉੱਤੇ CCTV footage ਕਢਵਾਈਏ। ਮੈਂ ਜਾ ਕੇ ਸਿੱਧਾ ਖਾਲੀ ਮੈਦਾਨ ਦੇ ਵਿੱਚ ਇਕੱਲਾ ਹੀ ਹਾਕੀ ਖੇਡਣ ਲੱਗ ਪਾਂ, ਉਹਦਾ ਮਕਸਦ ਨਹੀਂ ਹੈ। ਮਕਸਦ ਤੇ ਹੈ ਕਿ ਸਾਹਮਣੇ ਵਾਲੀ ਟੀਮ ਵੀ ਸਾਹਮਣੇ ਹੋਣੀ ਚਾਹੀਦੀ ਹੈ। ਉਸ ਬੱਚੇ ਨੂੰ ਅਸੀਂ ਤੁਹਾਡੇ ਮੀਡੀਆ ਰਾਹੀਂ ਫਿਰ ਕਹਿੰਦੇ ਆ, ਇਹਦੀ ਬੇਸ਼ੱਕ ਸ਼ਾਰਟ ਕਲਿੱਪਸ ਬਣਾ ਕੇ ਵੀ ਮੈਂ ਚਲਾਉਂਗਾ ਕਿ ਉਹ ਬੱਚਾ ਸਾਡੇ ਕੋਲ ਜ਼ਰੂਰ ਆਏ ਔਰ ਅਸੀਂ ਇਹਦਾ ਸੀਰੀਅਸ ਨੋਟ ਲਾਂਗੇ।